ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਜੀ ਰਿਵਰਸੀਬਲ ਪੇਚਾਂ ਵਾਲੀ ਦਸਤਾਰ, ਜਿਸ ਦੀ ਲੈਂਥ ਹੈਗੀ ਆ 8 ਮੀਟਰ, ਰੂਬੀਆ ਬੈਲ ਕੱਪੜਾ। ਹਾਂਜੀ, ਪਹਿਲਾ ਲੜ ਆਪਾਂ ਰੱਖ ਕੇ ਲਿਆਂਦਾ। ਹੁਣ ਇੱਧਰ ਆਪਾਂ ਚੈੱਕ ਕਰਾਂਗੇ, ਜਿਹੜਾ ਖੁੱਲ੍ਹਾ ਪਾਸਾ ਉਹ ਆਪਣੀ ਅੱਖ ਵਾਲੀ ਸਾਈਡ ਰੱਖਣਾ ਵਾ ਤੇ ਬੰਦ ਪਾਸਾ ਤੁਸੀਂ ਰੱਖਣਾ ਆਪਣੀ ਕੰਨ ਵਾਲੀ ਸਾਈਡ। ਤੇ ਹੁਣ ਚੰਗੀ ਤਰ੍ਹਾਂ ਪੱਲੇ ਨੂੰ ਖੋਲ੍ਹ ਕੇ ਪਹਿਲਾਂ ਆਪਾਂ ਇੱਕ ਵਾਰੀ ਅੰਦਰ ਨੂੰ ਫੋਲਡ ਕਰਾਂਗੇ, ਬਾਹਰੋਂ ਦੀ ਇੱਕ ਪਿੰਚ ਕਰਾਂਗੇ ਅੰਦਰ ਨੂੰ, ਤੇ ਉਸ ਤੋਂ ਬਾਅਦ ਇਹਦੇ ਉੱਤੋਂ ਹੀ ਥੋੜ੍ਹਾ ਜਿਹਾ ਇੱਕ ਉਂਗਲ ਦੀ ਗੈਪ ਨਾਲ ਆਪਾਂ ਅੰਦਰ ਨੂੰ ਕਰ ਦਾਂਗੇ ਕੱਪੜਾ ਥੋੜ੍ਹਾ ਜਿਹਾ, ਠੀਕ ਹੈ ਜੀ। ਤੇ ਇਹਦੇ ਨਾਲ ਆਪਣਾ ਹੋਊਗਾ ਜਿਹੜਾ ਰਿਵਰਸੀਬਲ ਪੇਚ ਬਣ ਜਾਣਾ ਵਾ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਸੈੱਟ ਕਰ ਲੈਣਾ ਤੇ ਇਹਦੇ ਵਿੱਚ ਦੋ ਕੁ ਉਂਗਲਾਂ ਕਰਕੇ ਆਪਾਂ ਗੈਪ ਦੇ ਦੇਣਾ ਹੈਗਾ ਵਿੱਚ ਨੂੰ। ਇਹਨੂੰ ਲਾਸਟ ਤੱਕ ਆਪਾਂ ਸੈੱਟ ਕਰ ਲੈਣਾ ਪਿੱਛੇ ਤੱਕ ਪੂਰਾ, ਜਿਸ ਦੇ ਨਾਲ ਆਪਣੀ ਦਸਤਾਰ ਦੀ ਸਫਾਈ ਪਿੱਛੋਂ ਵੀ ਪੂਰੀ ਵਧੀਆ ਆਊਗੀ। ਜਿਹਨਾਂ ਵੀਰਾਂ ਨੂੰ ਬੇਸ ਨਹੀਂ ਬੰਨ੍ਹਣਾ ਆਉਂਦਾ, ਉਹਦਾ ਮੈਂ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਦੇ ਦੂੰਗਾ ਤੇ ਤੁਸੀਂ ਜਾ ਕੇ ਜ਼ਰੂਰ ਦੇਖਿਓ ਬੇਸ ਦੀ ਵੀਡੀਓ। ਹੁਣ ਆਪਾਂ ਪਹਿਲਾ ਲੜ ਲਗਾ ਲਿਆ। ਜਿਹੜੀ ਆਪਾਂ ਸਿਲਾਈ ਮਾਰਨੀ ਆ, ਪਹਿਲਾਂ ਉੱਪਰ ਨੂੰ ਨੀਚੇ ਵਾਲੇ ਪਾਸੇ ਮਾਰਨੀ ਆ ਤੇ ਜਿਹੜਾ ਰਿਵਰਸੀਬਲ ਆਪਾਂ ਪੇਚ ਬਣਾਇਆ ਵਾ ਉਹਨੂੰ ਮੋਟਾ ਕਰਾਂਗੇ ਤਾਂ ਕਿ ਦੇਖਣ 'ਚ ਉਹ ਵਧੀਆ ਲੱਗੇ। ਸਿਲਾਈ ਮਾਰ ਕੇ ਪੇਚ ਆਪਣਾ ਲਾਸਟ ਤੱਕ ਪੂਰਾ ਮੋਟਾ ਕਰ ਲੈਣਾ ਆਪਾਂ। ਉਸ ਤੋਂ ਬਾਅਦ ਜਿੱਥੇ ਆਪਣਾ ਸੈਂਟਰ ਹੁੰਦਾ ਪਿੱਛੋਂ ਸਿਰ ਦਾ, ਉੱਥੇ ਆਪਾਂ ਆਪਣੀ ਉਂਗਲ ਰੱਖ ਕੇ ਉੱਪਰ ਵਾਲੇ ਲੜ ਤੋਂ ਥੋੜ੍ਹਾ ਜਿਹਾ ਨੀਚੇ ਰੱਖ ਕੇ ਆਪਾਂ ਲੜ ਲਗਾ ਲੈਣਾ ਵਾ ਅਗਲਾ। ਇਹਦੇ ਨਾਲ ਆਪਾਂ ਕਰਨਾ ਕੀ ਆ, ਜਿਹੜੇ ਆਪਾਂ ਪੂਣੀ ਦੇ ਵਿੱਚ ਦੋ ਲੜ ਫੜ ਕੇ ਛੰਡਦੇ ਹੁੰਦੇ ਆ ਨਾ ਨੀਚੇ ਨੂੰ, ਜਿਹੜਾ ਕੱਪੜਾ ਭਾਰਾ ਥੱਲੇ ਨੂੰ ਜਾਂਦਾ ਵਾ, ਉਹ ਵਾਲੇ ਦੋ ਲੜ ਤੋਂ ਆਪਾਂ ਇੱਕ ਲੜ ਉੱਪਰ ਚੱਕਣਾ ਵਾ ਤੇ ਇੱਕ ਲੜ ਆਪਾਂ ਨੀਚੇ ਨਾਲ ਵਾਲੇ ਪੱਲੇ ਦੇ ਅਟੈਚ ਕਰ ਦੇਣਾ ਵਾ। ਉੱਪਰ ਵਾਲਾ ਕੱਪੜਾ ਉਹ ਥੋੜ੍ਹਾ ਜਿਹਾ ਪਤਲਾ ਹੋ ਜਾਊਗਾ, ਬਾਕੀ ਜਿਹੜਾ ਆਪਣਾ ਉੱਪਰ ਨਾਲ ਦੇ ਨਾਲ ਬੇਸ ਤਿਆਰ ਹੋਈ ਜਾਊਗਾ। ਹੁਣ ਆਪਾਂ ਕਰਨਾ ਕੀ ਆ, ਇਹ ਲੜ ਦੀ ਸਫਾਈ ਕਰਕੇ ਇੱਕ ਵਾਰ ਇਹਨੂੰ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਸਾਫ਼ ਕਰਕੇ ਲੜ ਇੱਕ ਉਂਗਲ ਦੀ ਗੈਪ ਨਾਲ ਆਪਾਂ ਥੋੜ੍ਹੀ ਜਿਹੀ ਚੁੰਡੀ ਭਰ ਕੇ ਉੱਪਰ ਨੂੰ ਲੜ ਫੋਲਡ ਕਰ ਦਾਂਗੇ, ਜਿਸ ਦੇ ਨਾਲ ਆਪਣਾ ਰਿਵਰਸੀਬਲ ਪੇਚ ਤਿਆਰ ਹੋ ਜਾਊਗਾ। ਇਹਨੂੰ ਆਪਾਂ ਥੋੜ੍ਹਾ ਜਿਹਾ ਉੱਪਰ ਅਟੈਚ ਕਰ ਦੇਣਾ ਨਾਲ। ਬਾਅਦ ਵਿੱਚ ਇਸ ਦੇ ਵਿੱਚ ਆਪਾਂ ਸਿਲਾਈ ਮਾਰਾਂਗੇ ਤੇ ਇਹ ਲੜ ਮੋਟਾ ਹੋ ਜਾਊਗਾ, ਉਹੀ ਆਪਣਾ ਰਿਵਰਸੀਬਲ ਪੇਚ ਬਣ ਜਾਏਗਾ। ਹੁਣ ਆਪਾਂ ਜਿਹੜਾ ਪਹਿਲਾ ਲੜ ਸੀ ਉਸ ਤੋਂ ਥੋੜ੍ਹਾ ਜਿਹਾ ਉੱਪਰ ਲਗਾ ਦੇਣਾ ਵਾ ਇਹ ਲੜ। ਫਿਰ ਲੜ ਨੂੰ ਘੁਮਾ ਕੇ ਉਸ ਤੋਂ ਬਾਅਦ ਆਪਾਂ ਮੋਟਾ ਕਰਾਂਗੇ। ਹੁਣ ਤੁਸੀਂ ਦੇਖੋ, ਜਿੱਦਾਂ ਪਹਿਲਾਂ ਆਪਾਂ ਨੀਚੇ ਸਿਲਾਈ ਮਾਰਾਂਗੇ ਥੋੜ੍ਹੀ ਜਿਹੀ, ਨੀਚੋਂ ਦੀ ਆਪਾਂ ਆਪਣਾ ਪੇਚ ਮੋਟਾ ਕਰਾਂਗੇ। ਇਸ ਤੋਂ ਬਾਅਦ ਜਿਹੜਾ ਮਾੜਾ ਮੋਟਾ ਨੀਚੇ ਵਾਲਾ ਖਰਾਬ ਹੁੰਦਾ ਉਹ ਵੀ ਸੈੱਟ ਕਰਕੇ ਉੱਪਰੋਂ ਦੀ ਆਪਾਂ ਥੋੜ੍ਹਾ ਜਿਹਾ ਅੰਦਰ ਨੂੰ ਪਿੰਚ ਕਰਕੇ ਤੇ ਸਿਲਾਈ ਮਾਰ ਦਾਂਗੇ, ਜਿਹਦੇ ਨਾਲ ਆਪਣਾ ਰਿਵਰਸੀਬਲ ਪੇਚ ਤਿਆਰ ਹੋ ਗਿਆ।
ਚੰਗੀ ਤਰ੍ਹਾਂ ਆਪਾਂ ਇਹਨੂੰ ਸਾਫ਼ ਕਰ ਲੈਣਾ ਪਹਿਲਾਂ। ਤੁਸੀਂ ਤਿੰਨ ਚਾਰ ਵਾਰੀ ਟਰਾਈ ਕਰੋਗੇ ਦਸਤਾਰ ਇਹ ਵਾਲੀ ਤੇ ਆਪਣੇ ਆਪ ਤੁਸੀਂ ਬੰਨ੍ਹ ਸਕਦੇ ਹੋ। ਤੇ ਆਪਣੇ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰਨ ਨੂੰ ਵੀ ਕਹਿ ਦਿਆ ਕਰੋ। ਹੁਣ ਲਾਸਟ ਤੱਕ ਆਪਾਂ ਇਹਨੂੰ ਸਾਫ਼ ਕਰ ਲੈਣਾ ਵਾ। ਹਰੇਕ ਲੜ ਆਪਾਂ ਲਾਸਟ ਤੱਕ ਸਾਫ਼ ਕਰਾਂਗੇ ਤਾਂ ਕਿ ਆਪਾਂ ਨੂੰ ਬਾਅਦ ਵਿੱਚ ਜ਼ਿਆਦਾ ਔਖਾ ਨਾ ਹੋਵੇ ਸਾਫ਼ ਕਰਨ ਲੜ। ਹੁਣ ਜਿਹੜਾ ਪਹਿਲਾ ਲੜ ਲਗਾਇਆ ਸੀ, ਉਸ ਤੋਂ ਆਪਾਂ ਥੋੜ੍ਹਾ ਜਿਹਾ ਨੀਚੇ ਇਹ ਵਾਲਾ ਲੜ ਲਗਾ ਲਾਂਗੇ ਪਿੰਚ ਕਰਕੇ। ਅੱਗੇ ਨੂੰ ਲਿਆਉਣਾ ਲੜ ਤੇ ਇਹਦੇ ਵਿੱਚ ਵੀ ਆਪਾਂ ਸੇਮ ਉੱਦਾਂ ਹੀ ਕਰਨਾ ਜਿੱਦਾਂ ਪਹਿਲੇ ਲੜ ਵਿੱਚ ਕੀਤਾ ਸੀ। ਇੱਕ ਪਿੰਚ ਕਰ ਲੈਣਾ ਵਾ ਅੰਗੂਠੇ ਨਾਲ ਥੋੜ੍ਹਾ ਜਿਹਾ ਅੰਦਰ ਨੂੰ ਲੜ ਕਰਕੇ। ਸਫਾਈ ਤੁਸੀਂ ਹਰੇਕ ਲੜ ਦੀ ਨਾਲ ਨਾਲ ਕਰੀ ਜਾਣੀ ਆ, ਜਿਹਦੇ ਨਾਲ ਆਪਾਂ ਨੂੰ ਬਾਅਦ ਵਿੱਚ ਔਖਾ ਨਾ ਹੋਵੇ ਸਫਾਈ ਕਰਨਾ। ਇਸ ਕਰਕੇ ਨਾਲ ਨਾਲ ਹੀ ਆਪਾਂ ਪਹਿਲਾਂ ਹੀ ਸਫਾਈ ਕਰਕੇ ਤੁਰਾਂਗੇ। ਇਹਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਇੱਕ ਉਂਗਲ ਦਾ ਗੈਪ ਦੇ ਕੇ ਉੱਪਰ ਨੂੰ ਰਿਵਰਸੀਬਲ ਪੇਚ ਕਰ ਦਾਂਗੇ। ਨੀਚੋਂ ਦੀ ਪਿੰਚ ਕਰਕੇ ਉੱਪਰੋਂ ਦੀ ਥੋੜ੍ਹਾ ਜਿਹਾ ਪ੍ਰੈਸ ਕਰ ਲੈਣਾ ਜਿੱਦਾਂ ਆਪਾਂ ਲੜ ਪਿੰਚ ਕਰਨਾ ਵਾ, ਜਿਹਦੇ ਨਾਲ ਆਪਣੀ ਦਸਤਾਰ ਬਾਹਰ ਨੂੰ ਨਹੀਂ ਆਊਗੀ ਤੇ ਪ੍ਰੋਪਰ ਸ਼ੇਪ ਦੇ ਵਿੱਚ ਆਊਗੀ। ਨਾਲ ਦੇ ਨਾਲ ਮੈਂ ਤੁਹਾਨੂੰ ਸਭ ਕੁਝ ਦੱਸੀ ਜਾਂਦਾ ਜੋ ਮੈਂ ਆਪਣੀ ਦਸਤਾਰ ਵਿੱਚ ਕਰਦਾ ਹੁੰਦਾ ਬੰਨ੍ਹਣ ਲੱਗੇ, ਜਿੱਦਾਂ ਪਿੰਚ ਕਰਨਾ ਜਾਂ ਪ੍ਰੈਸ ਕਰਨਾ ਦਸਤਾਰ ਨੂੰ, ਜਿਹਦੇ ਨਾਲ ਆਪਣੀ ਸ਼ੇਪ ਕ੍ਰੀਏਟ ਹੋ ਜਾਵੇ। ਹੁਣ ਦੇਖੋ ਤੁਸੀਂ, ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀਗਾ, ਉਸ ਤੋਂ ਥੋੜ੍ਹਾ ਜਿਹਾ ਆਪਾਂ ਉੱਪਰ ਰੱਖ ਕੇ ਇਹਨੂੰ ਲਗਾ ਦਾਂਗੇ। ਲੜ ਲਗਾ ਕੇ ਆਪਾਂ ਹਰੇਕ ਲੜ ਆ ਕੇ ਮੂੰਹ 'ਚ ਫੜ ਲੈਣਾ ਵਾ। ਤੇ ਹੁਣ ਆਪਾਂ ਨੀਚੇ ਲੜ ਪਹਿਲਾਂ ਮੋਟਾ ਕਰਾਂਗੇ ਸਲਾਈ ਮਾਰ ਕੇ। ਤੇ ਤੁਸੀਂ ਇਹ ਵੀ ਧਿਆਨ ਰੱਖਣਾ ਵਾ ਕਿ ਆਪਣੇ ਸਾਰੇ ਲੜ ਇੱਕੋ ਬਰਾਬਰ 'ਚ ਆਉਣ, ਜਿੱਦਾਂ ਆਪਾਂ ਜਿੱਧਰੋਂ ਪਿੰਚ ਕਰਦੇ ਹਾਂ ਉੱਧਰੋਂ ਇੱਕੋ ਲੇਅਰ ਦੇ ਵਿੱਚ ਨੀਚੇ ਨੂੰ ਆਉਣ, ਜ਼ਿਆਦਾ ਉੱਪਰ ਨੀਚੇ ਨਾ ਹੋਣ, ਸਾਰਿਆਂ ਦੀ ਸਪੇਸ ਵੀ ਸਾਰੀ ਸੇਮ ਹੋਵੇ ਲੜਾਂ ਦੇ ਵਿੱਚ। ਹੁਣ ਇਹਨੂੰ ਲਾਸਟ ਤੱਕ ਆਪਾਂ ਸਾਫ਼ ਕਰ ਲੈਣਾ ਪਹਿਲਾਂ ਤੇ ਪਿੰਚ ਕਰਕੇ ਹੁਣ ਆਪਾਂ ਲਗਾਵਾਂਗੇ ਜੀ ਆਪਣਾ ਚੌਥਾ ਲੜ। ਪਿੱਛੋਂ ਵੀ ਆਪਾਂ ਨਾਲ ਨਾਲ ਹੱਥ ਫੇਰ ਕੇ ਸਫਾਈ ਕਰੀ ਜਾਣੀ ਉੱਪਰੋਂ ਦੀ। ਇੱਧਰ ਆ ਕੇ ਫਿਰ ਹੁਣ ਆਪਾਂ ਇੱਕ ਪਿੰਚ ਕਰ ਲਿਆ ਤੇ ਨੀਚੇ ਨੂੰ ਕੱਪੜਾ ਖਿੱਚ ਕੇ ਉੱਪਰੋਂ ਦੀ ਇੱਕ ਉਂਗਲੀ ਦੇ ਗੈਪ ਨਾਲ Reverse ਪੇਚ ਬਣਾਵਾਂਗੇ ਤੇ ਇਹ Reverse ਪੇਚ ਤਰ੍ਹਾਂ ਲਾਸਟ ਤੱਕ ਸਾਫ਼ ਕਰ ਲੈਣਾ ਵਾ। ਉਸ ਤੋਂ ਬਾਅਦ ਚੰਗੀ ਤਰ੍ਹਾਂ ਗੈਪ ਦੇ ਕੇ ਪਿੰਚ ਕਰਕੇ ਉਸੇ ਜਗ੍ਹਾ 'ਤੇ ਪ੍ਰੈਸ ਕਰਕੇ ਤੇ ਥੋੜ੍ਹਾ ਜਿਹਾ ਉੱਪਰ ਰੱਖ ਕੇ ਲੜ ਆਪਾਂ ਲਗਾ ਦਾਂਗੇ। Reverse ਪੇਚ ਦੇ ਵਿੱਚ ਸਪੇਸ ਬਣਾਉਣ ਦਾ ਮਤਲਬ ਇਹ ਆ ਕਿ ਜਦੋਂ ਆਪਾਂ ਸਿਲਾਈ ਮਾਰਾਂਗੇ ਤਾਂ ਉਹਦੇ ਨਾਲ ਆਪਣੀ ਦਸਤਾਰ ਨਹੀਂ ਫਟੂਗੀ ਤੇ ਜਿਹੜੀ ਸਪੇਸ ਆਪਾਂ ਦਿੱਤੀ ਹੈ ਵਿੱਚ, ਉਹਦੇ ਵਿੱਚ ਹੀ ਆਪਣਾ ਪੇਚ ਜਿਹੜਾ ਹੈਗਾ ਮੋਟਾ ਹੋ ਜਾਏਗਾ ਤੇ ਦਸਤਾਰ ਦੀ ਸ਼ੇਪ ਉਹਦੇ ਨਾਲ ਹੀ ਕ੍ਰੀਏਟ ਹੋ ਜਾਊਗੀ।
ਲਾਸਟ ਤੱਕ ਇਹਨੂੰ ਵੀ ਆਪਾਂ ਸਾਫ਼ ਕਰ ਲੈਣਾ। ਹੁਣ ਫਿਰ ਆਪਾਂ ਨੀਚੇ ਵਾਲਾ ਲੜ ਪਹਿਲਾਂ ਮੋਟਾ ਕਰਾਂਗੇ ਸਿਲਾਈ ਮਾਰ ਕੇ, ਉਸ ਤੋਂ ਬਾਅਦ ਉੱਪਰਲਾ ਲੜ ਜਿਹੜਾ ਮੋਟਾ ਕਰਾਂਗੇ। ਬਸ ਤੁਸੀਂ ਇਹ ਧਿਆਨ ਰੱਖਣਾ ਕਿ ਆਪਾਂ ਨਾਲੋਂ ਨਾਲ ਸਾਰੇ ਲੜਾਂ ਦੀ ਸਫਾਈ ਕਰੀ ਜਾਣੀ ਆ ਤੇ ਉਹਦੇ ਨਾਲ ਹੀ ਆਪਣੀ ਦਸਤਾਰ ਦੀ ਜਿਹੜੀ ਸ਼ੇਪ ਆ ਵਧੀਆ ਲੱਗੂਗੀ। ਅਗਰ ਜੇ ਵਿੱਚ ਵਿੱਚ ਵੱਟ ਪਏ ਹੋਣਗੇ ਤੇ ਉਹਦੇ ਨਾਲ ਆਪਣੀ ਦਸਤਾਰ ਵਧੀਆ ਨਹੀਂ ਲੱਗਣੀ। ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਬਾਕੀ ਲੜਾਂ ਦੇ ਨਾਲ ਮਿਲਾ ਕੇ ਨੋਕ ਤੱਕ ਪ੍ਰੋਪਰ ਸਪੇਸ ਦੇ ਵਿੱਚ ਕਰ ਲਿਆ। ਚੰਗੀ ਤਰ੍ਹਾਂ ਮੋਟਾ ਕਰਨ ਤੋਂ ਬਾਅਦ ਜਿਹੜੇ ਨੀਚੇ ਵਾਲੇ ਲੜ ਥੋੜ੍ਹੇ ਬਹੁਤੇ ਉਹਨਾਂ ਨੂੰ ਵੀ ਸੈੱਟ ਕਰ ਲੈਣਾ ਵਾ। ਤੇ ਹੁਣ ਆਪਾਂ ਲਗਾਵਾਂਗੇ ਜੀ ਪੰਜਵਾਂ ਲੜ। ਸੇਮ ਜਿੱਦਾਂ ਪਹਿਲਾਂ ਆਪਾਂ ਸਾਰੇ ਲੜ ਲਗਾਏ ਸੀਗੇ, ਸੇਮ ਉੱਦਾਂ ਹੀ ਆਪਾਂ ਇਹ ਲੜ 'ਚ ਵੀ ਕੀਤਾ ਹੈ। ਉੱਪਰੋਂ ਪਿੰਚ ਕਰਦੇ ਹੋਏ ਲੈ ਆਉਣਾ ਵਾ, ਨੀਚੇ ਨੂੰ ਕੱਪੜਾ ਖੋਲ੍ਹ ਕੇ ਅੰਗੂਠੇ ਦੀ ਮਦਦ ਨਾਲ ਇੱਕ ਪਿੰਚ ਕਰਾਂਗੇ, ਫਿਰ ਉਹੀ ਕੱਪੜਾ ਨੀਚੇ ਨੂੰ ਖੋਲ੍ਹ ਕੇ ਪੇਚ ਬਣਾਵਾਂਗੇ। ਜਿੱਦਾਂ ਦੇਖੋ ਮੈਂ ਹੁਣ ਵੀਡੀਓ ਵਿੱਚ ਕਰਦਾ, ਸੇਮ ਤੁਸੀਂ ਵੀ ਇੱਦਾਂ ਟਰਾਈ ਕਰਿਓ ਤੇ ਤੁਸੀਂ ਵੀ ਮੇਰੇ ਵਰਗੀ ਦਸਤਾਰ ਸਜਾ ਸਕਦੇ ਹੋ। ਜੇ ਨਾ ਸਮਝ ਲੱਗੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਮੈਂ ਨੀਚੇ ਆਪਣਾ ਕੰਟੈਕਟ ਨੰਬਰ ਤੁਹਾਨੂੰ ਦੇ ਦਾਂਗਾ। ਤੇ ਕਿਸੇ ਵੀ ਵਿਆਹ ਸ਼ਾਦੀ 'ਤੇ ਤੁਸੀਂ ਪੱਗ ਬੰਨ੍ਹਵਾਉਣੀ ਹੋਵੇ ਤੇ ਦਿੱਤੇ ਗਏ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਹੁਣ ਦੇਖੋ ਉੱਪਰੋਂ ਆਪਾਂ ਜਿਹੜਾ ਸੀਗਾ ਪੇਚ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਜਿਹੜਾ ਵੀ ਵੱਟ ਪੈਂਦਾ ਵਾ ਉਹਨੂੰ ਖਿੱਚ ਕੇ ਸਾਫ਼ ਕਰ ਲੈਣਾ ਵਾ। ਜਿਹੜਾ ਨੀਚੇ ਆਪਾਂ ਸਪੇਸ ਦਿੱਤੀ ਉਹਦੇ ਵਿੱਚ ਹੀ ਆਪਾਂ ਜਿਹੜਾ ਵੱਟ ਪੈਂਦਾ ਉਹਨੂੰ ਕਵਰ ਕਰ ਦੇਣਾ ਵਾ। ਹੁਣ ਇਹ ਲੜ ਨੂੰ ਵੀ ਆਪਾਂ ਮੋਟਾ ਕਰਾਂਗੇ ਪਹਿਲਾਂ ਨੀਚੋਂ ਦੀ। ਜਦੋਂ ਆਪਾਂ ਉੱਪਰ ਦੇ ਉੱਪਰ ਲੜ ਲਗਾਉਂਦੇ ਹੁੰਦੇ ਹਾਂ, ਨੀਚੇ ਵਾਲੇ ਲੜ ਥੋੜ੍ਹੇ ਜਿਹੇ ਸਲਿੱਪ ਹੋਣ ਲੱਗ ਜਾਂਦੇ ਆ ਕਿਸੇ ਵੇਲੇ ਜਾਂ ਢਿੱਲੇ ਹੋਣ ਲੱਗ ਜਾਂਦੇ ਆ, ਤੇ ਉਹਨੂੰ ਆਪਾਂ ਨਾਲ ਦੇ ਨਾਲ ਸੈੱਟ ਕਰੀ ਜਾਣਾ ਵਾ, ਜਿਹਦੇ ਨਾਲ ਉਹ ਦਸਤਾਰ ਕੰਪਲੀਟ ਹੋਣ 'ਤੇ ਨੀਚੇ ਨੂੰ ਨਾ ਆਉਣ। ਵੀ ਆਪਾਂ ਸੈੱਟ ਕਰ ਲਿਆ ਹੁਣ ਨੀਚੇ ਵਾਲੇ ਪੱਲੇ ਨੂੰ। ਹੁਣ ਉੱਪਰੋਂ ਦੀ ਆਪਾਂ ਜਿਹੜਾ ਪੇਚ ਬਣਾਇਆ ਵਾ ਉਹਨੂੰ ਮੋਟਾ ਕਰਾਂਗੇ। ਸਿਲਾਈ ਤੁਸੀਂ ਦੇਖ ਸਕਦੇ ਹੋ ਮੈਂ ਵੀਡੀਓ ਵਿੱਚ ਕਿੱਦਾਂ ਯੂਜ਼ ਕਰਦਾ, ਤੁਸੀਂ ਵੀ ਸੇਮ ਇੱਦਾਂ ਯੂਜ਼ ਕਰਨੀ ਆ। ਕਈ ਵੀਰ ਸਿਲਾਈ ਚੱਜ ਨਾਲ ਨਹੀਂ ਮਾਰਦੇ ਕਿ ਜਿਹਨਾਂ ਕਰਕੇ ਪੇਚ ਜਿਹੜੇ ਮੋਟੇ ਨਹੀਂ ਹੁੰਦੇ ਹੈਗੇ। ਪ੍ਰੋਪਰ ਤੁਸੀਂ ਹੁਣ ਸਾਰੀ ਸਫਾਈ ਕਰਨੀ ਇਹ ਲੜ ਵਿੱਚ, ਕਿਉਂਕਿ ਲਾਸਟ ਲੜ ਦੇ ਵਿੱਚ ਆਪਾਂ ਪੇਚ ਨਹੀਂ ਪਾਉਣਾ, ਉਹ ਸਿੱਧਾ ਹੀ ਆਪਾਂ ਪਿੰਚ ਕਰਕੇ ਲਗਾ ਦੇਣਾ ਵਾ। ਇਸ ਕਰਕੇ ਸਾਰੀ ਆਪਾਂ ਸਫਾਈ ਇਸੇ ਲੜ ਵਿੱਚ ਕਰਾਂਗੇ। ਜਿਹੜਾ ਪੇਚ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ ਵਾ ਉਹਨੂੰ ਆਪਾਂ ਖਿੱਚ ਕੇ ਉੱਪਰ ਪਿੰਨ ਲਗਾ ਦਾਂਗੇ, ਜਿਹਦੇ ਨਾਲ ਨੀਚੇ ਵਾਲੇ ਪੇਚ ਵੀ ਟਿਕ ਜਾਣ, ਸਲਿੱਪ ਹੋ ਕੇ ਨੀਚੇ ਨੂੰ ਨਾ ਆਉਣ। ਹੁਣ ਆ ਗਿਆ ਜੀ ਆਪਣਾ ਲਾਸਟ ਸੈਕਿੰਡ ਲੜ। ਜਿਹੜੇ ਨੀਚੇ ਵਾਲੇ ਹੁਣ ਆਪਣੇ ਕੱਪੜੇ ਹੈਗੇ ਆ ਉਹਨਾਂ ਨੂੰ ਉੱਪਰ ਅਟੈਚ ਕਰ ਦੇਣਾ ਵਾ ਤੇ ਨੀਚੋਂ ਦੀ ਆਪਾਂ ਬਿਲਕੁਲ ਪਤਲਾ ਜਿਹਾ ਕੱਪੜਾ ਨੀਚੇ ਵਾਲੇ ਪਾਸੇ ਰੱਖਣਾ ਵਾ, ਅੱਖ ਵਾਲੀ ਸਾਈਡ। ਸਾਰਾ ਬੇਸ ਆਪਾਂ ਉੱਪਰ ਇਕੱਠਾ ਕਰ ਦੇਣਾ ਵਾ, ਜਿਹਦੇ ਨਾਲ ਆਪਣਾ ਸ਼ੇਪ ਆ ਪੱਗ ਦੀ ਵਧੀਆ ਆਵੇ।
ਪ੍ਰੋਪਰ ਸੈੱਟ ਕਰਨ ਤੋਂ ਬਾਅਦ ਇਹ ਲੜ ਹੁਣ ਨੀਚੇ ਨੂੰ ਪੱਲਾ ਖਿੱਚ ਕੇ ਸਫਾਈ ਕਰਕੇ ਇੱਕ ਪਿੰਚ ਕਰਾਂਗੇ। ਇੱਕ ਪਿੰਚ ਕਰਨ ਤੋਂ ਬਾਅਦ ਨੀਚੇ ਕੱਪੜਾ ਖਿੱਚ ਕੇ ਉਸ ਨੂੰ ਦੁਬਾਰਾ ਇੱਕ ਵਾਰੀ ਹੋਰ ਪਿੰਚ ਕਰਾਂਗੇ, ਜਿਹਦੇ ਨਾਲ ਆਪਣਾ ਲਾਸਟ ਲੜ ਪੂਰਾ ਸਾਫ਼ ਲੱਗੇਗਾ। ਤੇ ਇਹ ਪ੍ਰੋਬਲਮ ਕਿਹਨਾਂ ਨੂੰ ਆਉਂਦੀ ਸੀ, ਦੇਖੋ ਆ ਤੁਹਾਡੀ ਆਪਾਂ ਸੋਲਵ ਕਰਤੀ। ਤੇ ਇਹਦਾ ਲਾਸਟ ਲੜ ਦੇ ਵਿੱਚ ਵੱਟ ਪੈ ਜਾਂਦਾ ਸੀ। ਇਹ ਟ੍ਰਿਕ ਨਾਲ ਤੁਸੀਂ ਯੂਜ਼ ਕਰੋਗੇ ਤੇ ਤੁਹਾਡੇ ਲਾਸਟ ਲੜ ਵਿੱਚ ਵੱਟ ਨਹੀਂ ਪਊਗਾ। ਹੁਣ ਪ੍ਰੋਪਰ ਆਪਾਂ ਇਹਦੇ ਉੱਪਰ ਹੀ ਜਿਹੜਾ ਲਾਸਟ ਵਾਲਾ ਲਗਾਇਆ ਸੀਗਾ, ਉਹਦੇ ਉੱਪਰ ਹੀ ਲਗਾ ਦਾਂਗੇ ਇਹਨੂੰ ਵੀ। ਹੁਣ ਇਹ ਲੜ ਨੂੰ ਵੀ ਆਪਾਂ ਮੋਟਾ ਕਰਾਂਗੇ। ਇਹਨੂੰ ਨੀਚੇ ਲਗਾਉਣ ਦਾ ਕਾਰਨ ਇਹ ਸੀ ਕਿ ਜਦੋਂ ਆਪਾਂ ਸਿਲਾਈ ਮਾਰਾਂਗੇ ਤੇ ਇਹਦੀ ਸਪੇਸ ਉੱਪਰ ਨੂੰ ਆਪਣੇ ਆਪ ਮੇਨਟੇਨ ਹੋ ਜਾਣੀ ਆ। ਹੁਣ ਆਪਾਂ ਸਾਰੀ ਦਸਤਾਰ ਦੀ ਜਿਹੜੀ ਫਿਨਿਸ਼ਿੰਗ ਆ ਕਰਾਂਗੇ, ਉਸ ਤੋਂ ਬਾਅਦ ਲਾਸਟ ਲੜ ਲਗਾਵਾਂਗੇ। ਜਿਹੜੇ ਮਾੜਾ ਮੋਟਾ ਰਹਿੰਦਾ ਵਾ ਕੰਮ ਸੈੱਟ ਕਰਨ ਵਾਲਾ, ਉਹ ਕਰ ਲਈਏ। ਪਿੱਛੋਂ ਦੀ ਆਪਾਂ ਸ਼ੀਸ਼ੇ ਦੀ ਮਦਦ ਨਾਲ ਸੈੱਟ ਕਰ ਸਕਦੇ ਹਾਂ ਜਿਹੜੇ ਵੱਟ ਪਿਆ ਹੋਊਗਾ। ਇਸੇ ਤਰ੍ਹਾਂ ਸੇਮ ਆਪਾਂ ਉੱਪਰਲੇ ਲੜ ਵੀ ਸਾਫ਼ ਕਰ ਲੈਣੇ ਆ। ਉੱਦਾਂ ਦਾ ਜਦੋਂ ਆਪਾਂ ਲੜ ਲਗਾਉਂਦੇ ਹਾਂ, ਥੋੜ੍ਹਾ ਬਹੁਤਾ ਆਪਾਂ ਹੱਥ ਨਾਲ ਸੈੱਟ ਕਰ ਲੈਂਦੇ ਹਾਂ, ਪਰ ਜਿਹੜਾ ਮਾੜਾ ਮੋਟਾ ਵੱਟ ਰਹਿੰਦਾ ਉਹ ਆਪਾਂ ਸਿਲਾਈ ਮਾਰ ਕੇ ਸੈੱਟ ਕਰ ਸਕਦੇ ਹਾਂ। ਹੁਣ ਆਪਾਂ ਥੋੜ੍ਹੀ ਜਿਹੀ ਦਸਤਾਰ ਜਿੱਦਾਂ ਪਿੱਛੇ ਨੂੰ ਪ੍ਰੈਸ ਕਰਾਂਗੇ, ਜਿਹਦੇ ਨਾਲ ਸ਼ੇਪ ਆਪਣੀ ਦਸਤਾਰ ਦੀ ਵਧੀਆ ਹੋ ਜਾਵੇ। ਲਾਸਟ ਲੜ ਨੂੰ ਲਗਾਉਣ ਦਾ ਤਰੀਕਾ ਹੈਗਾ ਜੀ, ਪਹਿਲਾਂ ਉੱਪਰੋਂ ਦੀ ਲੜ ਥੋੜ੍ਹਾ ਜਿਹਾ ਅੰਦਰ ਨੂੰ ਫੋਲਡ ਕਰ ਲਿਆ, ਹਾਫ ਹਾਫ ਨੀਚੋਂ ਦੀ ਫੋਲਡ ਕਰ ਲਿਆ, ਪਿੱਛੋਂ ਦੀ ਸੈੱਟ ਕਰਕੇ ਤੇ ਸਾਫ਼ ਕਰਕੇ ਆਪਾਂ ਇਹਨੂੰ ਲਗਾ ਦੇਣਾ ਵਾ। ਨੀਚੇ ਨੂੰ ਪੱਲਾ ਖਿੱਚ ਲੈਣਾ, ਪਹਿਲਾਂ ਉੱਪਰਲੀ ਵਾਲੀ ਸਾਈਡ ਰੱਖਣਾ ਵਾ। ਨੀਚੇ ਨੂੰ ਪੱਲਾ ਖਿੱਚ ਕੇ ਜਿਹੜਾ ਪੱਲਾ ਫੋਲਡ ਹੁੰਦਾ ਵਾ, ਉੱਪਰ ਨੂੰ ਕਰਕੇ ਪਿੱਛੋਂ ਦੀ ਆਪਾਂ ਪ੍ਰੋਪਰ ਸੈੱਟ ਕਰ ਲੈਣਾ ਤੇ ਥੋੜ੍ਹੀ ਸਿਲਾਈ ਮਾਰ ਕੇ ਸਾਫ਼ ਕਰਾਂਗੇ। ਹੁਣ ਨੱਕ ਦੇ ਸੈਂਟਰ ਦੇ ਵਿੱਚ ਆਪਾਂ ਪਿੰਨ ਲਗਾਵਾਂਗੇ ਕਲਗੀ ਘੁਮਾ ਕੇ। ਕਲਗੀ ਘੁਮਾ ਕੇ ਤੁਸੀਂ ਵੀ ਆਪਣੀ ਪਿੰਨ ਲਗਾਇਆ ਕਰੋ, ਜਿਹਦੇ ਨਾਲ ਆਪਣੀ ਜਿਹੜੀ ਪਿੰਨ ਹੁੰਦੀ ਆ ਉਹ ਟੇਢੀ ਨਹੀਂ ਹੁੰਦੀ। ਹੁਣ ਜਿਹੜੇ ਧਾਗੇ ਬਾਹਰ ਨੂੰ ਆਉਂਦੇ ਸੀ, ਆਪਾਂ ਉਹ ਵੀ ਅੰਦਰ ਨੂੰ ਕਰਕੇ ਸੈੱਟ ਕਰ ਲੈਣੇ ਆ। ਪ੍ਰੋਪਰ ਆਪਾਂ ਇਹਨੂੰ ਵੀ ਸਾਫ਼ ਕਰਕੇ ਲਗਾਉਣਾ ਵਾ। ਇਹਦੇ ਨਾਲ ਹੀ ਆਪਣੀ ਦਸਤਾਰ ਦੀ ਪੂਰੀ ਸ਼ੇਪ ਦਿਖਦੀ ਆ। ਉੱਪਰੋਂ ਦੀ ਆਪਾਂ ਹੁਣ ਪਿੰਨ ਲਗਾ ਦਾਂਗੇ, ਜਿਹਦੇ ਨਾਲ ਆਪਣਾ ਲੜ ਖੁੱਲ੍ਹੇ ਨਾ ਜਾਂ ਢਿੱਲਾ ਨਾ ਹੋਵੇ। ਹੁਣ ਆ ਗਿਆ ਜੀ ਆਪਣੀ ਦਸਤਾਰ ਦਾ ਲਾਸਟ ਪਾਰਟ, ਸਿਰ ਕਵਰ ਕਰਨਾ। ਪਹਿਲਾਂ ਨੀਚੋਂ ਦੀ ਆਪਾਂ ਉੱਪਰ ਨੂੰ ਪੱਲਾ ਖਿੱਚ ਲਿਆ ਤੇ ਚੰਗੀ ਤਰ੍ਹਾਂ ਇਹਨੂੰ ਖੋਲ੍ਹ ਕੇ ਦੋਨੋਂ ਕੰਨੀ ਵਾਲੇ ਪਾਸੇ ਆਪਾਂ ਇੱਕ ਹੱਥ 'ਚ ਫੜ ਕੇ ਡਬਲ ਕਰ ਲੈਣਾ ਵਾ। ਉੱਪਰੋਂ ਦੀ ਆਪਾਂ ਡਬਲ ਹਮੇਸ਼ਾ ਦਸਤਾਰ ਦਾ ਜਿਹੜਾ ਸਿਰ ਕਵਰ ਕਰੀਦਾ ਹੁੰਦਾ, ਕਿਉਂਕਿ ਨੀਚੇ ਵਾਲਾ ਜਿਹੜਾ ਬੇਸ ਆਪਣਾ ਉਹ ਨਾ ਦਿਖੇ।
ਹੁਣ ਚੰਗੀ ਤਰ੍ਹਾਂ ਪਰਲੀ ਸਾਈਡ ਤੋਂ ਜੀ ਆਪਾਂ ਹੱਥ ਦੀ ਮਦਦ ਨਾਲ ਅੰਦਰ ਨੂੰ ਕਰ ਲੈਣਾ ਵਾ। ਹੁਣ ਇਹ ਲੜ ਲਗਾਉਣ ਵਾਸਤੇ ਅੱਧਾ ਆਪਾਂ ਲੜ ਪਰਲੀ ਸਾਈਡ ਤੋਂ ਫੋਲਡ ਕੀਤਾ ਸੀ, ਅੱਧਾ ਦੂਜੀ ਸਾਈਡ ਤੋਂ ਫੋਲਡ ਕੀਤਾ ਸੀ ਤੇ ਚੰਗੀ ਤਰ੍ਹਾਂ ਇਹਨੂੰ ਅੰਦਰ ਨੂੰ ਕਰਕੇ ਆਪਾਂ ਦਸਤਾਰ ਕੰਪਲੀਟ ਕਰ ਲਈ ਆਪਣੀ। ਹੁਣ ਹੋਰ ਮੇਰੇ ਕਿਸੇ ਵੀ ਵੀਰ ਨੇ ਕੋਈ ਵੀ ਦਸਤਾਰ ਸਿੱਖਣੀ ਹੋਵੇ, ਸਾਨੂੰ ਕਮੈਂਟ ਕਰਕੇ ਦੱਸ ਸਕਦਾ ਹੈ, ਅਸੀਂ ਤੁਹਾਡੇ ਵਾਸਤੇ ਉਹ ਵੀਡੀਓ ਲੈ ਕੇ ਆਵਾਂਗੇ ਜ਼ਰੂਰ। ਹੁਣ ਦੇਖੋ ਜੀ ਦਸਤਾਰ ਦੀ ਫਰੰਟ ਸਾਈਡ ਤੇ ਆਹ ਬੈਕ ਸਾਈਡ। ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।